ਸੋ ਨਿਹਾਲ।
ਬਣਾ ਲਈ, ਵੀਡੀਓ ਬਣਾ ਲਾ ਤਾਂ ਬਣਾ।
ਸਤਿਕਾਰਯੋਗ ਪਾਰਟੀ ਦੇ ਮਹਾਨ ਜਥੇਦਾਰ ਸਾਹਿਬ, ਬੀਬੀ ਜੀ ਜੈਤੋ ਵਾਲੇ, ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪ੍ਰੋਗਰਾਮ ਸਰਦਾਰ ਮਾਨ ਸਿੰਘ ਨੇ ਰੱਖਿਆ ਹੈ,
ਜੇ ਤੁਸੀਂ ਨਹੀਂ ਬੋਲੋਗੇ, ਫਿਰ ਬੋਲੂ ਕੌਣ? ਆ ਬਾਦਲ ਤੇ ਉਹਦਾ ਟੁੱਟਾ ਹੋਇਆ ਦਲ, ਹਜ਼ਾਰ ਆਲਮ ਸਮੇਤ ਸੈਣੀ, ਸਾਰਾ ਇਹਨਾਂ ਨੇ ਪੈਸੇ ਲਾਏ ਆ। ਭਾਈ ਨਰੈਣ ਸਿੰਘ ਚੌੜਾ, ਉਹਨਾਂ ਨਾਲ ਸੰਪਰਕ ਕਰਨਾ, ਕਿੱਥੇ ਗਏ ਆਪਣੇ, ਨੂੰ ਕੋਈ ਸ਼ੱਕ ਤਾਂ ਨਹੀਂ ਹੈ। ਮੇਰੀ ਬੇਨਤੀ ਹੈ ਕਿ ਪ੍ਰਧਾਨ ਸਾਹਿਬ ਬਹੁਮਤ ਟਾਈਮ ਮਾਝੇ 'ਚ ਬੈਠਣ ਤੇ ਅੱਜ ਤਰਨਤਾਰਨ ਦੇ ਜਿਵੇਂ ਹਮੇਸ਼ਾ ਆਏ ਨਹੀਂ ਕੋਈ, ਨਾ ਬਲੈਰ ਸਾਹਿਬ ਆਏ ਆ, ਨਾ ਉਹਨਾਂ ਦਾ ਪ੍ਰਧਾਨ ਆਇਆ, ਨਾ ਜਥੇਦਾਰ ਆਇਆ। ਹੋਣੀ ਹੈ ਇਹ, ਹੋਰ ਕਿਸੇ ਨੇ ਕਰਨੀ ਨਹੀਂ ਹੈ। ਇੱਥੇ ਪਹੁੰਚਣ ਤੇ ਇੱਥੋਂ ਆਪਣਾ, ਮੈਂ ਮਾਫੀ ਚਾਹੁੰਦਾ ਹਾਂ, ਤਰਨਤਾਰਨ, ਅਸੀਂ ਤਰਨਤਾਰਨ ਸਾਹਿਬ ਨੂੰ ਬਖਸ਼ਣ ਲੱਗੇ ਹਾਂ। ਤੁਸੀਂ ਆਪਣੇ ਦੋ ਸੀਟਾਂ ਦਾ
ਸਾਹਿਬ ਦਾ ਆਪਾਂ ਨੇ ਦਿਨ ਰੱਖਿਆ, ਉਹਦੇ ਲਈ ਪੂਰਾ ਕੰਮ ਕਰਕੇ ਦੇਣਾ ਹੈ। ਤੇ ਜਿਹੜੇ ਪੋਸਟਰ ਬਣਨਗੇ, ਮੈਂ ਚਾਹੁੰਦਾ ਉਹਨਾਂ ਦੇ ਉੱਤੇ ਜਿਹੜੇ ਸਿੰਘਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸਰੀਰ ਲੈ ਕੇ ਆਂਦਾ ਹੈ, ਉਸ ਪੋਸਟਰ ਦੇ ਉੱਤੇ ਇਹਨਾਂ ਦੇ ਨਾਂ ਜ਼ਰੂਰ ਹੋਣ, ਭਾਈ ਜੀਵਨ ਸਿੰਘ ਦਾ, ਭਾਈ ਸੰਗਤ ਸਿੰਘ ਦਾ, ਭਾਈ ਆਗਿਆ ਰਾਮ ਦਾ, ਭਾਈ ਸਾਦਾਨੰਦ ਦਾ। ਇਹ ਸਾਰੇ ਪੋਸਟਰਾਂ ਦੇ ਉੱਤੇ ਉਹਨਾਂ ਦੇ ਫੋਟੋ ਹੋਣੀ ਚਾਹੀਦੀ ਹੈ। ਬਾਕੀ ਗੁਰੂ ਸਾਹਿਬ ਦੀ ਪਤਾ ਨਹੀਂ ਆਪਾਂ ਫੋਟੋ ਪਾ ਸਕਦੇ ਹਾਂ ਗੁਰੂ ਸਾਹਿਬ ਦੀ ਕਿ ਨਹੀਂ। ਹੁਣ ਥੋੜ੍ਹਾ ਜਿਹਾ ਤੱਤਾ ਤਾਂ ਕੀਤਾ, ਤੱਤੇ ਤੱਤੇ ਜਾਓਗੇ।
ਬੈਠੇ ਰਹੋ। ਇੱਕੋ
ਜਿੱਥੇ ਲਿਖਤ ਹੋਈ ਹੈ, ਉੱਥੇ ਅੱਜ ਅਸੀਂ ਸੁਸ਼ੋਭਿਤ ਹਾਂ। ਤੁਹਾਨੂੰ ਕਿਸੇ ਨੂੰ ਵੀ ਨਹੀਂ ਪਤਾ ਕਿ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਲਿਖਿਆ ਕਿ ਹੁਣ ਮੈਂ ਬਰਾੜ ਕੌਮ ਦੇ ਨਾਲ ਹਾਂ, ਮੇਰਾ ਕੁਝ ਵਿਗੜ ਨਹੀਂ ਸਕਦਾ। ਪਰ ਇੱਥੇ ਅੱਜ ਸਿਰਫ ਓਂਕਾਰ ਸਿੰਘ ਬਰਾੜ ਆਇਆ ਹੈ ਜਿਹੜਾ ਬੋਲੂਗਾ।
ਚਲੋ ਜੀ ਬਰਾੜ ਸਾਹਿਬ।
ਵੱਖ-ਵੱਖ ਬੁਲਾਰਿਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਰਨੈਲਾਂ ਨੇ, ਪ੍ਰਧਾਨ ਸਾਹਿਬ ਨਾਲ ਵਾਅਦਾ ਕੀਤਾ ਕਿ ਬਹੁਤ ਵੱਡਾ ਇਕੱਠ ਲੈ ਕੇ ਆਵਾਂਗੇ। ਸਾਡੇ ਜ਼ਿਲ੍ਹਾ ਪ੍ਰਧਾਨ ਭਾਈ ਦਰਸ਼ਨ ਸਿੰਘ ਮੰਡੇਰ ਸਾਹਿਬ ਨੇ ਵੀ ਕਿਹਾ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬਾਂ ਦਾ ਬਖਸ਼ਿਆ ਹੋਇਆ ਨਾਅਰਾ ਸਾਰੇ ਜਾਣੇ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ ਤੁਹਾਡੇ ਨਾਲ ਵਾਅਦਾ ਕਰਿਆ ਹੀ ਨੇ ਨਾ, ਟਿਕਣ ਦਿੰਦਾ ਸਾਨੂੰ ਰੌਲਾ ਤੇ ਇਸੇ ਗੱਲ
ਤੇ ਖੜੇ ਆ ਕਿ ਬਾਦਲ ਪਰਿਵਾਰ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਚੋਂ ਵਿਛੜੇ ਹੋਏ ਜਿਹੜੇ ਟੁੱਟੇ ਆ, ਉਹਨਾਂ ਨੇ ਕਦੀ ਸੁਮੇਧ ਸੈਣੀ ਦੇ ਬਰਖਲਾਫ ਗੱਲ ਕੀਤੀ? 328 ਸਰੂਪ ਸਾਡੇ ਗਾਇਬ ਕੀਤੇ ਹੋਏ ਆ। ਇੱਥੇ ਹੀ ਨੇੜੇ ਬਰਗਾੜੀ ਹੋ ਗਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ, ਉਹਦੀ ਇਨਵੈਸਟੀਗੇਸ਼ਨ ਪੂਰੀ ਨਹੀਂ ਕੀਤੀ, ਮੁੜ ਕੇ ਗੋਲੀਆਂ ਚਲਾ ਕੇ ਉਹੀ ਸ਼ਰਧਾਲੂ ਸਿੱਖਾਂ ਨੂੰ ਤੁਸੀਂ ਖਤਮ ਕਰਤਾ। ਫਿਰ ਇਹ ਕੰਮ ਤਾਂ ਔਰੰਗਜ਼ੇਬ ਕਰਦਾ ਹੁੰਦਾ ਸੀਗਾ। ਸੰਵਿਧਾਨ ਇਧਰੋਂ ਪਾਣੀ ਉਧਰ ਭੇਜੀ ਜਾਣਾ। ਯਮੁਨਾ ਦਾ ਘੱਗਰ ਦਾ ਪਾਣੀ ਲੈਣ ਵਾਲਾ ਹਰਿਆਣਾ, ਉਹ ਵੀ ਸਾਡਾ ਆਬਾਂ ਦਾ ਬਣ ਗਿਆ ਹੈਗਾ ਆਸ਼ਿਕ। ਇਹਦੇ ਬਾਰੇ ਅਸੀਂ ਹੁਣ ਜੇ ਖੜ ਕੇ ਇੱਕ ਵਾਰੀ ਦਿੱਲੀ ਨੂੰ ਕਹੀਏ ਨਾ ਕਿ ਤੁਸੀਂ ਸਾਡੇ ਨਾਲ ਜ਼ਿਆਦਤੀ ਕਰਦੇ ਹੋ, ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸੱਚੀ ਸ਼ਰਧਾਂਜਲੀ ਕਿੱਥੇ ਹੋ ਜੂਗੀ? ਦੀਨਾ ਕਾਂਗੜ ਦੇ ਵਿੱਚ ਪ੍ਰੋਫੈਸਰ ਸਾਹਿਬ ਨੇ ਦਸਮ ਪਿਤਾ ਦੀ ਗੱਲ ਕੀਤੀ ਹੈ, ਜੋ ਕਿ ਆਪਾਂ ਜ਼ਰੂਰ ਕਰਨੀ ਹੈਗੀ ਹੈ, ਪਰ ਇਸ ਗੁਰੂ ਘਰ 'ਚ ਨੌਵੇਂ ਪਾਤਸ਼ਾਹ ਚਰਨ ਸ਼ੋਭਿਤ ਹਨ। ਇੱਥੇ ਨੌਵੇਂ ਪਾਤਸ਼ਾਹ ਵੀ ਆਏ ਹੋਏ ਆ। ਆਪਾਂ ਇੱਥੇ ਉਹਨਾਂ ਦੀ ਯਾਦ 'ਚ ਕਰਨਾ ਚਾਹੁੰਦੇ ਆ ਤੇ ਜਿਨ੍ਹਾਂ ਨਾਲ ਵੀ ਮੈਂ ਗੱਲ ਕੀਤੀ ਹੈ ਕਿ ਇੱਥੇ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਤਕਰੀਬਨ ਸਾਰੇ ਸਹਿਮਤ ਹੈ। ਠੀਕ ਹੈ ਨਾ ਜੀ? ਬੋਲਣ ਦਾ। ਸੋ ਇਹ ਮੁੱਦਾ ਆਪਾਂ ਇੱਥੇ ਹੀ ਖਤਮ ਕਰ ਦਿੰਦੇ ਹਾਂ, ਕਰਨਾ ਆਪਾਂ ਨੇ, ਕਿਉਂਕਿ ਤੇਲ ਦੇ ਉਹਨਾਂ ਦੇ ਪਰਿਵਾਰ ਕੋਲੇ ਨਰਿੰਦਰ ਮੋਦੀ ਨੂੰ ਸੌਂਪਤੇ ਕਿ ਅੱਗੇ ਤੂੰ ਜਿੱਥੇ ਦੇਣਾ ਦੇ ਦੇ। ਹੁਣ ਇਹ ਕੰਮ ਕਿਹਦੇ ਬੰਦੇ ਤੇ ਹੱਥ 'ਚ ਦਿੱਤਾ ਹੈ? ਉਸ ਬੰਦੇ ਦੇ ਜਿਹਨੇ ਗੁਜਰਾਤ ਦੇ ਵਿੱਚ, ਗੋਧਰਾ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਬਤੌਰ ਸਰਕਾਰ ਚੀਫ ਮਿਨਿਸਟਰ ਹੁੰਦੇ ਕਰਵਾਇਆ। ਇਹ ਅਸੀਂ ਦਿੱਲੀ 'ਚ 1984 'ਚ ਵੀ ਦਿੱਤਾ ਹੈਗਾ, ਦੇਖਿਆ ਹੈਗਾ ਕਿ ਜਦ ਖੁੱਲ੍ਹ ਦੇਤੀ ਲੋਕਾਂ ਨੂੰ ਤਬਾਹੀ ਮਚਾਉਣ ਦੀ, ਉਹਨਾਂ ਨੇ ਉਹ ਕਰਤਾ। ਤੇ ਉਹ ਹੁਣ ਨੰਦੇੜ ਸਾਹਿਬ ਤੋਂ ਜਥਾ ਤੋਰ ਕੇ ਆਇਆ ਹੈ ਤੇ ਦਿੱਲੀ ਦੇ ਵਿੱਚ ਉਹਨਾਂ ਦੀ ਸਰਕਾਰ, ਸਟੇਟ ਗਵਰਨਮੈਂਟ, ਉਹਨਾਂ ਨੇ ਦੋ ਪ੍ਰੋਗਰਾਮ ਰੱਖੇ ਹੋਏ ਆ ਨੌਵੇਂ ਪਿਤਾ ਦੇ ਨਾਂ ਦੇ ਉੱਤੇ। ਇੱਥੇ ਐਸਜੀਪੀਸੀ ਨੇ ਇਹ ਕੰਮ ਚੱਕਿਆ, ਇੱਕ ਜਥਾ ਕਸ਼ਮੀਰ ਤੋਂ ਆ ਰਿਹਾ ਹੈ, ਅਨੰਦਪੁਰ ਸਾਹਿਬ ਤੇ ਇਕੱਠੇ ਹੋਣਗੇ। ਜਿਹੜੀ ਪਾਰਟੀ ਉਹਦੀ ਨੁਮਾਇੰਦਗੀ ਕਰਦੀ ਹੈ, ਉਹ ਚੁਣੀ ਹੋਈ ਨਹੀਂ ਹੈ। 14 ਸਾਲ ਹੋ ਗਏ ਚੋਣ ਨਹੀਂ ਹੋਏ। ਜਿਸ ਪਾਰਟੀ ਉਹਦੇ ਉੱਤੇ ਬੈਠੀ ਹੋਈ ਹੈ, ਉਹਨੇ ਸਰਕਾਰਾਂ ਉਰੇ ਬਣਾਈਆਂ, ਵਚਨ ਕੀਤਾ 97 ਦੀ ਸਰਕਾਰ ਤੇ ਅਸੀਂ ਲੇਖਾ ਜੋਖਾ ਕਰਾਂਗੇ, ਜਿਨ੍ਹਾਂ ਨੇ ਵਧੀਕੀਆਂ ਕੀਤੀਆਂ ਸਿੱਖਾਂ ਨਾਲ, ਉਹ ਨਹੀਂ ਕੀਤਾ। ਉਹਦੇ ਉਲਟ ਉਹਨਾਂ ਨੇ ਸੁਮੇਧ ਸੈਣੀ ਨੂੰ ਡੀਜੀਪੀ ਬਣਾਤਾ, ਕੇਪੀਐਸ ਗਿੱਲ ਆਪਣੇ ਪੁਲਿਸ ਹੈੱਡਕੁਆਰਟਰ 'ਚ ਸੱਦਾ ਦੇਤਾ, ਅਜ਼ਾਰ ਆਲਮ, ਆਲਮ ਸੈਨਾ ਵਾਲੇ ਨੇ, ਉਹਨਾਂ ਨੇ ਆਪਣਾ ਡੀਜੀਪੀ ਜੇਲ੍ਹ ਬਣਾ ਕੇ ਮੁੜ ਕੇ ਉਹਦੇ ਨੂੰ ਵਾਕਫ ਬੋਰਡ ਦਾ ਮੁਖੀ ਬਣਾ ਕੇ ਉਹਦੀ ਘਰ ਵਾਲੀ ਨੂੰ ਅਕਾਲੀ ਦਲ ਦੀ ਟਿਕਟ ਦੇਤੀ। ਆਪਣੇ ਕੌਮ ਦੇ ਬੁੱਚੜ ਰਹੇ ਆ, ਕੋਹ ਕੋਹ ਕੇ ਬੰਦਿਆਂ ਨੂੰ ਮਾਰਿਆ। ਇੱਥੇ ਕਾਉਂਕੇ ਸਾਹਿਬ ਦਾ ਸਾਰਿਆਂ ਨੂੰ ਚੇਤਾ ਹੈ। ਹੁਣ
ਸਾਹਿਬ ਦੀਨਾ ਕਾਂਗੜ ਤੋਂ ਬੋਲ ਰਹੇ ਹਾਂ। ਪਾਰਟੀ ਦੀ ਮੀਟਿੰਗ ਸੀ। ਮੀਟਿੰਗ ਦਾ ਮੇਨ ਮਕਸਦ ਇਹ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਤਾਬਦੀ ਦਾ ਸਾਲ ਚੱਲ ਰਿਹਾ ਹੈ। ਪਾਰਟੀ ਨੇ ਹਿੰਦੁਸਤਾਨੀ ਨੈਰੇਟਿਵ ਜਿਹੜਾ ਗਲਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਹੈ, ਇੱਦਾਂ ਬਿਲਕੁਲ ਨਹੀਂ ਹੈ। ਅਸੀਂ ਸਿੱਖ ਹੋਣ ਦੇ ਨਾਤੇ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਮਨੁੱਖਤਾ ਦੀ ਚਾਦਰ ਦੇ ਰੂਪ ਦੇ ਵਿੱਚ ਸ਼ਹਾਦਤ ਦਿੱਤੀ ਹੈ ਤੇ ਅਸੀਂ 23 ਨਵੰਬਰ ਨੂੰ, 24 ਨੂੰ ਸ਼ਹਾਦਤ ਹੈ, 23 ਨਵੰਬਰ ਨੂੰ ਇੱਕ ਬਹੁਤ ਵੱਡਾ ਸਾਰੀ ਸੰਗਤ ਦੇ ਸਹਿਯੋਗ ਨਾਲ ਇਕੱਠ ਕਰਾਂਗੇ, ਜਿਹਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਹੁੰਮ ਹੁਮਾ ਕੇ ਪਹੁੰਚਣ ਅਤੇ ਅਸੀਂ ਬਤੌਰ ਸਿੱਖ ਕੌਮ ਆਪਣੀ ਵਿਚਾਰਧਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨਾਲ ਲੱਗ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਫਰਨਾਮਾ ਅਸਥਾਨ ਤੇ ਇੱਕ ਸੁਨੇਹੇ ਦੇ ਰੂਪ 'ਚ ਦਈਏ ਤੇ 24 ਤਰੀਕ ਨੂੰ ਇੱਕ ਬਹੁਤ ਵੱਡਾ ਡਾਕੂਮੈਂਟ ਬਣਾ ਕੇ ਸਾਰਾ ਜੋ ਸਾਡੇ ਨਾਲ ਪਿਛਲੇ 50 ਸਾਲ 'ਚ ਤਰਾਸਦੀਆਂ ਹੋਈਆਂ ਨੇ, ਉਹ ਅਸੀਂ ਹਿੰਦੁਸਤਾਨ ਦੇ ਜਿਹੜੇ ਹੁਕਮਰਾਨ ਨੇ ਉਹਨਾਂ ਨੂੰ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਦੀਨਾ ਕਾਂਗੜ, ਜਿੱਥੇ ਦਸਮ ਪਾਤਸ਼ਾਹ ਜੀ ਨੇ ਜ਼ਫਰਨਾਮਾ ਲਿਖਿਆ ਤੇ ਔਰੰਗਜ਼ੇਬ ਨੂੰ ਭੇਜਿਆ, ਅੱਜ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬਹੁਤ ਹੀ ਅਹਿਮ ਮੀਟਿੰਗ ਪੀਏਸੀ ਜ਼ਿਲ੍ਹਾ ਪ੍ਰਧਾਨਾਂ ਦੀ ਪਾਰਟੀ ਦੇ ਮੁਖੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪ੍ਰਧਾਨਗੀ 'ਚ ਹੋ ਕੇ ਹਟੀ ਹੈ ਤੇ ਬੜਾ ਅਹਿਮ ਫੈਸਲਾ ਕੀਤਾ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ 350ਵਾਂ, ਜਿਹੜਾ ਕਿ 24 ਨਵੰਬਰ ਨੂੰ ਆ, ਅਸੀਂ 22, 23, 24 ਦਾ ਇੱਥੇ ਬਹੁਤ ਵੱਡਾ ਪਾਰਟੀ ਫੰਕਸ਼ਨ ਕਰ ਰਹੀ ਹੈ। ਸਰਕਾਰਾਂ ਵੀ ਕਰ ਰਹੀਆਂ ਨੇ ਤੇ ਸਰਕਾਰਾਂ ਦੇ ਬੰਦੇ ਵੀ ਲੱਗੇ ਹੋਏ ਨੇ, ਪਰ ਅਸੀਂ ਜਿਹੜਾ ਸਿੱਖ ਕੌਮ ਵੱਲੋਂ ਹੋਣਾ ਆ, ਇੱਕ ਲੀਕ ਬਹਿਣੀ ਆ। ਇੱਕ ਪਾਸੇ ਸਰਕਾਰੀ ਫੰਕਸ਼ਨ ਚੱਲਣੇ ਆ, ਇੱਕ ਪਾਸੇ ਸਿੱਖ ਕੌਮ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇੱਥੇ ਕੌਮ ਨੇ ਇਕੱਠੇ ਹੋਣਾ ਤੇ ਦੱਸਣਾ ਹੈ ਕਿ ਸਾਡਾ ਅਕੀਦਾ ਕੀ ਹੈ। ਅਸੀਂ ਗੁਰੂ ਸਾਹਿਬਾਨ ਦੀ ਸੋਚ ਨੂੰ ਲੈ ਕੇ ਚੱਲ ਰਹੇ ਹਾਂ ਔਰ ਇਹ ਜਿਹੜਾ ਸਾਡਾ 23 ਨਵੰਬਰ ਦਾ ਇਕੱਠ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪ੍ਰਧਾਨਗੀ ਹੇਠ ਹੋਵੇਗਾ ਔਰ ਇੱਥੇ ਹਜ਼ਾਰਾਂ ਦਾ ਇਕੱਠ ਹੋਵੇਗਾ। ਇਹ ਅੱਜ ਅਹਿਦ ਕੀਤਾ ਗਿਆ ਤੇ ਅਸੀਂ ਕੱਲ੍ਹ ਤੋਂ ਹੀ ਇਸ ਦੀ ਤਿਆਰੀਆਂ ਵਿੱਚ ਜੁਟ ਰਹੇ ਹਾਂ। ਬਹੁਤ ਧੰਨਵਾਦ।
ਦਾਸ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ। ਅੱਜ ਆਪਾਂ ਬਹੁਤ ਹੀ ਪਵਿੱਤਰ ਜਗ੍ਹਾ ਤੇ ਸੁਭਾਇਮਾਨ ਆ, ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਨੇ ਚਮਕੌਰ ਦੀ ਜੰਗ ਜਿੱਤਣ ਤੋਂ ਬਾਅਦ ਇੱਥੇ ਆ ਕੇ ਇੱਕ ਜ਼ਫਰਨਾਮਾ ਸਾਹਿਬ ਚਿੱਠੀ ਰੂਪ ਵਿੱਚ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਲਿਖ ਕੇ ਦਿੱਲੀ ਔਰੰਗਜ਼ੇਬ ਦੇ ਵੱਲ ਭੇਜਿਆ, ਜਿਸ 'ਚ ਉਹਨਾਂ ਨੇ ਲਿਖਿਆ ਸੀ ਕਿ ਤੂੰ ਆਪਣਾ ਧਰਮ, ਦੀਨ ਇਮਾਨ ਗਵਾ ਲਿਆ, ਕਿਉਂਕਿ ਤੂੰ ਸਾਡੇ ਬੱਚੇ ਬੇਕਸੂਰ, ਬਿਨਾਂ ਕਿਸੇ ਕਸੂਰ ਤੋਂ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਪਰ ਮੇਰਾ ਖਾਲਸਾ ਕੁੰਡਲੀਆ ਸੱਪ ਅਜੇ ਜਿਉਂਦਾ ਹੈ, ਜੋ ਤੇਥੋਂ ਬਦਲਾ ਲਵੇਗਾ। ਸੋ ਇਸ ਜਗ੍ਹਾ ਦੇ ਉੱਤੇ ਅੱਜ ਫੈਸਲਾ ਹੋਇਆ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ, ਜੋ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਆ ਰਹੀ ਹੈ, ਉਹ 24 ਨਵੰਬਰ ਇੱਥੇ ਖਾਲਸਾ ਪੰਥ ਇੱਥੇ ਮਨਾਵੇਗਾ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ। ਔਰ ਉਸ ਦਿੱਲੀ ਸਰਕਾਰ ਨੂੰ, ਜਿਹੜੀ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਨਾਲ ਮਾਰ ਰਹੀ ਹੈ, ਬਾਹਰਲੇ ਮੁਲਕਾਂ ਦੇ ਵਿੱਚ ਇੱਥੇ ਮਾਰ ਰਹੀ ਹੈ, ਸਾਡੇ 35-35 ਸਾਲਾਂ ਤੋਂ ਬੰਦੀ ਸਿੰਘ ਅੰਦਰ ਬੈਠੇ ਨੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਤੇ ਨਾ ਮਿਲਣ ਦੀ ਉਮੀਦ ਹੈ। ਔਰ ਖਾਲਸਾ ਰਾਜ ਦੀ ਗੱਲ ਇੱਥੋਂ ਚਲਾਵਾਂਗੇ ਤੇ 24 ਨਵੰਬਰ ਨੂੰ ਆਪਾਂ ਇੱਥੇ ਇਕੱਠੇ ਹੋ ਕੇ ਦਿੱਲੀ ਦਰਬਾਰ ਦੇ ਵੱਲ ਇੱਕ ਚਿੱਠੀ ਫਿਰ ਲਿਖਾਂਗੇ ਕਿ ਅੱਜ ਵੀ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਕੁੰਡਲੀਆ ਸੱਪ, ਉਹ ਸਿੰਘ ਸੂਰਵੀਰ ਜਿਉਂਦੇ ਨੇ, ਜਿਨ੍ਹਾਂ ਦੀ ਅਣਖ ਗੈਰਤ ਅਜੇ ਜਿਉਂਦੀ ਹੈ, ਜਿਹੜੇ ਦਿੱਲੀ ਦੇ ਦਲਾਲ ਨਹੀਂ ਹਨ। ਉੱਥੇ ਜਿਹੜੇ ਵੀ ਆਉਣਗੇ, ਉਹ ਜਾਗਦੀਆਂ ਜ਼ਮੀਰਾਂ ਵਾਲੇ ਆਉਣਗੇ, ਪੰਥ ਹਿਤੈਸ਼ੀ ਹੋਣਗੇ, ਪੰਜਾਬ ਹਿਤੈਸ਼ੀ ਹੋਣਗੇ। ਜਿਹੜੇ ਦਿੱਲੀ ਦੇ ਨਾਲ ਸਾਂਠ ਗਾਂਠ ਕਰਦੇ ਨੇ, ਉਹ ਇੱਥੇ ਬਿਲਕੁਲ ਨਹੀਂ ਆਉਣਗੇ। ਇਹ ਨਿਰਣਾ ਹੋ ਜਾਵੇਗਾ। ਸਾਰਿਆਂ ਨੇ 24 ਨਵੰਬਰ ਨੂੰ ਇੱਥੇ ਜ਼ਰੂਰ ਹੁੰਮ ਹੁਮਾ ਕੇ ਪਹੁੰਚਣਾ, ਦੀਨਾ ਕਾਂਗੜ ਦੀ ਪਵਿੱਤਰ ਧਰਤੀ ਜ਼ਫਰਨਾਮਾ ਸਾਹਿਬ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
46 'ਚ ਜਦੋਂ ਗੱਡੀ ਪਲੇਟਫਾਰਮ ਤੇ ਆ ਗਈ ਸੀ, ਉਦੋਂ ਸਰਦਾਰ ਬੇਅੰਤ ਸਿੰਘ ਨੇ ਇੱਕ ਮਤਾ SGPC ਦੀ ਮੀਟਿੰਗ 'ਚ ਰੱਖਿਆ ਕਿ ਸਾਨੂੰ ਅਲੱਗਾ ਮੁਲਕ ਚਨਾਬ ਤੋਂ ਲੈ ਕੇ ਜਮਨਾ ਤੱਕ ਚਾਹੀਦਾ ਹੈ। ਪਰ ਮਾਸਟਰ ਤਾਰਾ ਸਿੰਘ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਮਤਾ ਪਾਸ ਕਰ ਦਿੱਤਾ, ਪਰ ਸਾਡੇ ਕੋਲੇ ਕੋਈ ਬੰਦਾ ਨਹੀਂ ਸੀ ਜਿਹੜਾ ਇਹ ਗੱਲ ਨੂੰ ਅੰਗਰੇਜ਼ ਦੇ ਕੋਲੇ ਪਹੁੰਚਾ ਕੇ ਤਾਂ ਫੈਸਲਾ ਕਰਾਉਂਦਾ ਕਿ ਸਿੱਖਾਂ ਦਾ ਵੀ ਹੱਕ ਹੈਗਾ। ਹੁਣ ਜੇ ਹਿੰਦੂ ਲੜ ਮਰ ਕੇ ਆਪਣਾ ਮੁਲਕ ਲੈ ਸਕਦੇ ਸੀਗੇ, ਮੁਸਲਮਾਨ ਲੈ ਸਕਦੇ ਸੀ, ਫਿਰ ਸਾਨੂੰ ਸਿੱਖਾਂ ਨੂੰ ਕੀ ਹੋ ਗਿਆ? ਉਹੀ ਕੁਛ ਅੱਜ ਮੈਨੂੰ ਦਿਖਦਾ ਹੈ ਕਿ ਫੇਰ ਸਾਨੂੰ ਉਹੋ ਜਿਹੀ ਸੁਸਤੀ ਚੜ੍ਹੀ ਪਈ ਹੈ ਜਿਹੜੀ ਸਾਡੇ ਬਜ਼ੁਰਗਾਂ ਨੂੰ 1946 47 ਦੇ ਵਿੱਚ ਚੜ੍ਹੀ ਹੋਈ ਸੀ। ਆਪਾਂ ਘਰ ਘਰ ਜਾ ਕੇ ਖਾਲਿਸਤਾਨ ਦਾ ਪ੍ਰਚਾਰ ਨਹੀਂ ਕਰ ਰਹੇ। ਸਾਨੂੰ ਫਖਰ ਨਹੀਂ ਹੈ ਕਿ ਸਾਡਾ ਮੁਲਕ ਅਲੱਗਾ ਬਣ ਜੇ ਤੇ ਅਸੀਂ ਅਣਖ ਦੇ ਨਾਲ ਰਹੀਏ, ਤੇ ਸੈਂਟਰ ਦੀ ਸਰਕਾਰ ਕਦੇ ਸਾਨੂੰ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਜਾਣ ਤੇ ਰੋਕ ਲਾ ਦਿੰਦੀ ਹੈ। ਕਿੱਡੀ ਸ਼ਰਮ ਦੀ ਗੱਲ ਹੈ, ਤੇ ਅਸੀਂ ਬੋਲਦੇ ਹੀ ਨਹੀਂ ਹੈ। 1947 ਤੋਂ ਪਹਿਲਾਂ ਮੁਸਲਮਾਨਾਂ ਦੇ ਵਿੱਚ ਇੰਨਾ ਜੋਸ਼ ਹੋ ਗਿਆ ਸੀ ਕਿ ਮੇਰੇ ਪਿਤਾ ਸਰਦਾਰ ਜੋਗਿੰਦਰ ਸਿੰਘ ਮਾਨ 1947, 37, 47, 37 ਦੇ ਵਿੱਚ MLA ਚੁਣੇ ਗਏ ਸੀਗੇ, ਤੇ ਉਸ ਵੇਲੇ ਉਹ ਪਾਰਟੀ ਯੂਨੀਅਨਿਸਟ ਦੇ ਵਿੱਚ ਸੀਗੇ। ਯੂਨੀਅਨਿਸਟ ਦੇ ਵਿੱਚ ਉਹਨਾਂ ਦੇ ਮੁਸਲਮਾਨ ਦੋਸਤ ਵੀ ਸੀਗੇ। ਯੂਨੀਅਨਿਸਟ ਦੀ ਸਰਕਾਰ ਬਣੀ ਹੋਈ ਸੀ। ਗਰਮੀਆਂ ਨੂੰ ਪੰਜਾਬ ਦੀ ਸਰਕਾਰ ਸਿਮਲੇ ਚਲੀ ਜਾਂਦੀ ਸੀ, ਉੱਥੇ ਮੀਟਿੰਗਾਂ ਹੁੰਦੀਆਂ ਸੀ। ਫਿਰ ਸਾਰੇ MLAਆਂ ਨੂੰ ਜਾਣਾ ਪੈਂਦਾ ਸੀ ਸਿਮਲੇ। ਇੱਕ ਮੇਰੇ ਡੈਡੀ ਸਾਹਿਬ ਦਾ ਬਹੁਤ ਚੰਗਾ ਬੇਲੀ ਹੈ, ਦੋਸਤ ਸੀ ਮੁਸਲਮਾਨ, ਜਿਹੜਾ ਉਹਨਾਂ ਦੇ ਨਾਲ 10 ਸਾਲ ਇਕੱਠਾ ਪੜ੍ਹਿਆ।
ਉਹਨੇ ਡੈਡੀ ਸਾਹਿਬ ਨੂੰ ਕਿਹਾ ਕਿ ਜੋਗੀ, ਮੈਂ ਤੇਰੇ ਨਾਲ ਕੋਈ ਖਾਸ ਗੱਲ ਕਰਨੀ ਚਾਹੁੰਦਾ। ਤੇ ਮੇਰੇ ਬਜ਼ੁਰਗ ਕਹਿੰਦੇ ਆ, ਆਪਾਂ ਜਿਹੜਾ ਸਭ ਤੋਂ ਮਸ਼ਹੂਰ ਇੱਥੇ ਰੈਸਟੋਰੈਂਟ ਹੈ ਡੇਬੀਕੋਸ, ਉੱਥੇ ਚਲੇ ਜਾਂਦੇ ਆ। ਉੱਥੇ ਬੈਠ ਕੇ ਉਸ ਮੁਸਲਮਾਨ ਐਮਐਲਏ ਨੇ ਕਿਹਾ ਕਿ ਦੇਖ ਜੋਗੀ, ਮੇਰੇ ਦਿਮਾਗ ਦੇ ਉੱਤੇ ਬਹੁਤ ਬੋਝ ਹੈ, ਮੈਂ ਪਾਰਟੀ ਦਾ ਵਫਾਦਾਰ ਹਾਂ, ਪਰ ਜਿਹੜੀ ਮੇਰੀ ਬੇਗਮ ਹੈ ਉਹ ਮੈਨੂੰ ਰੋਜ਼ ਕਹਿ ਦਿੰਦੀ ਹੈ ਕਿ ਜੇ ਤੂੰ ਜਿੰਨੇ ਦੀ ਮੁਸਲਿਮ ਲੀਗ ਦੇ ਵਿੱਚ ਸ਼ਾਮਲ ਨਹੀਂ ਹੁੰਦਾ ਤਾਂ ਅਨਾਰਕਲੀ ਜਿਹੜਾ ਜਿੱਥੇ ਬੀਬੀਆਂ ਦਾ ਸ਼ੋਸ਼ਣ ਹੁੰਦਾ ਸੀ, ਜਿਵੇਂ ਜੀਬੀ ਰੋਡ ਦਿੱਲੀ 'ਚ ਹੁੰਦਾ, ਉਹ ਕਹਿੰਦਾ ਮੇਰੀ ਬੇਗਮ ਕਹਿੰਦੀ ਹੈ ਮੈਂ ਉੱਥੇ ਜਾ ਕੇ ਵੱਸ ਜਾਣਾ। ਫੇਰ ਮੇਰੇ ਡੈਡੀ ਕਹਿੰਦੇ ਕੋਈ ਨਹੀਂ, ਤੂੰ ਫਿਰ ਚਲੇ ਜਾ, ਹੁਣ ਜੇ ਇੱਥੋਂ ਤੱਕ ਨੌਬਤ ਪਹੁੰਚ ਗਈ ਹੈ। ਇੱਥੋਂ ਤੱਕ ਮੁਸਲਮਾਨਾਂ ਨੂੰ ਆਪਣੇ ਮੁਲਕ ਦਾ ਪਿਆਰ ਸੀ, ਪਰ ਸਾਨੂੰ ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ, ਸੰਤਾਂ ਤੋਂ ਬਾਅਦ ਉਹ ਸ਼ਹੀਦ ਹੋ ਗਏ ਤੇ ਸਾਨੂੰ ਅਜੇ ਤੱਕ ਸੁਰਤੀ ਨਹੀਂ ਆਉਂਦੀ। ਕਿੱਡੀ ਮਾੜੀ ਗੱਲ ਹੈ। ਨਾ ਅਸੀਂ ਕਿਸੇ ਦੇ ਘਰਾਂ 'ਚ ਜਾਂਦੇ ਹਾਂ, ਨਾ ਉਗਰਾਹੁੰਦੇ ਹਾਂ, ਨਾ ਆਪਾਂ ਪਿੰਡਾਂ 'ਚ ਪਾਰਟੀਆਂ ਬਣਾਉਂਦੇ ਹਾਂ, ਨਾ ਆਪਾਂ ਇਹ ਮੁਹੱਲਿਆਂ ਦੇ ਵਿੱਚ ਝੰਡੇ ਚੜ੍ਹਾਉਂਦੇ ਹਾਂ। ਜਿੰਨਾ ਚਿਰ ਆਪਾਂ ਥੱਲੇ ਤੋਂ ਲੈ ਕੇ ਉੱਤੇ ਤੱਕ ਤੰਦਰੁਸਤ ਨਹੀਂ ਹੋਵਾਂਗੇ, ਓਨਾ ਚਿਰ ਖਾਲਿਸਤਾਨ ਨਹੀਂ ਮਿਲ ਸਕਦਾ ਹੈਗਾ। ਜੇ ਤੁਸੀਂ ਅੱਜ ਤੋਂ ਪ੍ਰਣ ਕਰ ਲਓ ਕਿ ਇੱਥੇ ਮਹਾਰਾਜ ਨੇ ਜ਼ਫਰਨਾਮਾ ਲਿਖਿਆ ਤੇ ਉਸ ਤੋਂ ਬਾਅਦ ਆਪਣੀ ਸ਼ਹਾਦਤ ਥੱਲੇ ਦੱਖਣ ਹਿੰਦੁਸਤਾਨ ਦੇ ਵਿੱਚ ਹੁੰਦੀ ਹੈ ਕੁਰਬਾਨੀ, ਤਾਂ ਫੇਰ ਕੁਝ ਬਣ ਜੂਗਾ। ਇਹੋ ਜਿਹੀਆਂ ਕਥਿਤਾਂ ਸਾਨੂੰ ਸੁੱਝਦੀਆਂ ਕਿ ਜਿਹੜਾ ਬੰਦਾ ਖਾਲਿਸਤਾਨ ਦੀ ਗੱਲ ਕਰੇ ਉਹ ਉਸ ਨੂੰ ਡੇਗਣ ਦੀ ਕੋਸ਼ਿਸ਼ ਕਰਦੇ ਹੈ। ਜਿਵੇਂ ਬਲੇਰ ਸਾਹਿਬ ਨੇ ਕਿਹਾ, ਇੱਕ ਫੌਜੀ ਜਿਹਨੂੰ 45,000 ਰੁਪਈਆ ਪੈਨਸ਼ਨ ਮਿਲਦੀ ਸੀ, ਉਹ ਕਹਿੰਦਾ ਕਿ ਮਾਨ ਤਾਂ ਸਾਨੂੰ ਮਿਲਣ ਹੀ ਨਹੀਂ ਆਇਆ। ਇਸੇ ਤਰ੍ਹਾਂ ਮੈਂ ਉਹਨਾਂ ਦਿਨਾਂ ਦੇ ਵਿੱਚ ਰਿਹਾ ਹੀ ਮਾਝੇ ਦੇ ਵਿੱਚ ਹੈ, ਰਾਤ ਨੂੰ ਦਿਨੇ।
ਤੇ ਸਾਡਾ ਕਾਫਲਾ ਚੱਲ ਰਿਹਾ ਸੀ, ਸ਼ਾਇਦ ਪੱਟੀ ਤੇ ਤਰਨਤਾਰਨ ਸਾਹਿਬ ਦੇ ਵਿਚਾਲੇ ਇੱਕ ਪਿੰਡ ਸੀ ਜਿੱਥੇ ਅਸੀਂ ਰੁਕੇ, ਤੇ ਮੈਂ ਬੋਲਣ ਨੂੰ ਉੱਠਿਆ ਤੇ ਉਹ ਕਹਿੰਦਾ, ਤੇਰੇ ਨਾਨੇ ਨੇ ਤਾਂ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ। ਮੈਂ ਕਿਹਾ, ਸਰਦਾਰਾ, ਤੈਨੂੰ ਇੱਕ ਗੱਲ ਦੱਸਾਂ ਮੈਂ, ਮੇਰੇ ਤਿੰਨ ਨਾਨੀ ਜੀ ਸੀਗੇ। ਇੱਕ ਸੀਗੇ ਮਾਲਵੇ ਤੋਂ, ਸਦਾ ਸਿੰਘ ਵਾਲੇ ਤੋਂ, ਇੱਕ ਸੀਗੇ ਰੱਲੇ ਤੋਂ ਮਾਲਵੇ 'ਚ, ਤੀਜਾ ਜਿਹੜੇ ਪਿੰਡ 'ਚ ਤੂੰ ਹੈ ਨਾ, ਉੱਥੋਂ ਦੇ ਸੀਗੇ। ਤੇ ਤੂੰ ਪਿੱਟ ਆਪਣੇ ਫੁੱਫੜ ਨੂੰ, ਮੈਨੂੰ ਕਿਉਂ ਪਿੱਟਦਾ? ਹਾਂਜੀ। ਸੋ ਸਿੱਧਾ ਜਵਾਬ ਦਿੱਤਾ। ਉਹ ਤੋਂ ਬਾਅਦ ਨਹੀਂ ਮੈਨੂੰ ਇਹ ਕਿਸੇ ਨੇ ਤੰਗ ਤੁੰਗ ਕੀਤਾ, ਹਨਾ? ਸੋ ਸਾਧ ਸੰਗਤ ਜੀ, ਇਹ ਮੁਸ਼ਕਲ ਰਸਤਾ ਹੈ, ਔਕੜਾਂ ਆਉਂਦੀਆਂ, ਜ਼ਲਾਲਤਾਂ ਆਉਂਦੀਆਂ, ਸਾਰਾ ਕੁਝ ਆਉਂਦਾ, ਪਰ ਆਪਾਂ ਨੇ ਆਪਣੀ ਸੜਕ ਦੇ ਉੱਤੇ ਰਹਿਣਾ ਹੈ। ਤੇ ਖਾਲਿਸਤਾਨ ਤਾਂ ਬਣੂ ਜੇ ਤੁਸੀਂ ਹਿੰਦੂ ਤੇ ਮੁਸਲਮਾਨ ਵਰਗਣ ਪ੍ਰਣ ਕਰ ਲਓ ਕਿ ਅਸੀਂ ਖਾਲਿਸਤਾਨ ਲੈ ਕੇ ਛੱਡਣਾ। ਹੁਣ ਇਦੋਂ ਜ਼ਿਆਦਾ ਜ਼ਲਾਲਤ ਕੀ ਹੈ ਕਿ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਦੇ ਉੱਤੇ ਨਨਕਾਣਾ ਸਾਹਿਬ ਇੰਡੀਆ ਨੇ ਕਿਹਾ ਕਿ ਸਿੱਖਾਂ ਦਾ ਜਥਾ ਹੀ ਨਹੀਂ ਜਾ ਸਕਦਾ। ਇਦੋਂ ਜ਼ਿਆਦਾ ਜ਼ਲਾਲਤ ਕੀ ਹੋ ਸਕਦੀ ਹੈ? ਇਦੋਂ ਜ਼ਿਆਦਾ ਜ਼ਲਾਲਤ ਤਾਂ ਨਹੀਂ ਨਾ ਹੋ ਸਕਦੀ ਇੱਕ ਗੁਲਾਮੀ ਦੀ। ਤੇ ਆਪਾਂ ਚੁੱਪ ਹੈ, ਕੋਈ ਬਿਆਨ ਨਹੀਂ ਦਿੰਦਾ। ਤੇ ਬਲੇਰ ਸਾਹਿਬ, ਥੋੜ੍ਹੇ ਦਿਨਾਂ ਬਾਅਦ ਕੋਈ ਵੱਡਾ ਜਲਸਾ ਉੱਥੇ ਕਰੋ ਵਾਘੇ, ਜਿੱਥੇ ਅਸੀਂ ਆਈਏ ਤੇ ਕਹੀਏ ਅਸੀਂ ਪਾਰ ਜਾਂਦੇ ਆਂ ਤੇ ਅਸੀਂ ਗੁਰੂ ਨਾਨਕ ਸਾਹਿਬ ਦਾ ਜਨਮ ਦਿਨ ਮਨਾਉਣਾ ਹੈ। ਇਹ ਤਾਂ ਗੱਲ ਹੋਊਗੀ ਨਾ ਸ਼ੇਰਾਂ ਵਰਗੀ, ਐਵੇਂ ਮਾਰੀ ਜਾਣਾ ਇਹ। ਸੋ ਇਹ ਸਾਰੀਆਂ ਚੀਜ਼ਾਂ ਸੋਚੋ, ਅਣਖ ਨੂੰ ਜਗਾਓ। ਅਣਖ ਸਾਡੇ ਵਿੱਚ ਬਹੁਤ ਹੈ, ਤਦੇ ਤੁਸੀਂ ਇਸ ਪਾਰਟੀ ਦੇ ਮੈਂਬਰ ਹੋ। ਪਰ ਇਸ ਅਣਖ ਨੂੰ ਜੇ ਆਪਾਂ ਗਿਆਨ ਦੇ ਵਿੱਚ ਤਬਦੀਲ ਕਰ ਦਈਏ ਤਾਂ ਕਿੰਨਾ ਫਾਇਦਾ ਹੋਊਗਾ। ਹੁਣ ਸਾਡੇ 10 ਗੁਰੂ ਹੋਏ ਹੈ, ਅਸੀਂ ਕਹਿੰਦੇ ਹਾਂ ਕਿ ਦਸਾਂ ਗੁਰੂਆਂ ਦੀ ਜੋਤ ਇੱਕ ਹੈ, ਠੀਕ ਹੈ
ਜੀ।
ਹੁਣ ਜੇ ਇੱਕ ਹੈ ਤੇ ਗੁਰੂ ਨਾਨਕ ਸਾਹਿਬ ਨੇ ਜਾਤ ਪਾਤ ਨੂੰ ਖਤਮ ਕਰਤਾ। ਹਿੰਦੂਆਂ ਦਾ ਐਡਾ ਤਕੜਾ ਗ੍ਰੰਥ, ਉਸ ਦੇ ਉੱਤੇ ਹਮਲਾ ਕਰਤਾ। ਔਰ ਸਮਿਤੀ ਕੀ ਹੈ? ਮਨੂ ਸਮ੍ਰਿਤੀ ਦੇ ਉੱਤੇ ਤੇ ਏਡੀ ਵੱਡੀ ਬਗਾਵਤ ਕੀਤੀ ਜਿਹੜੀ ਕਿ ਕਦੇ ਹੋਈ ਨਹੀਂ। ਉਹਨਾਂ ਨੇ ਕਿਹਾ ਕਿ ਸਾਰਿਆਂ ਜੀਆਂ ਦਾ ਇੱਕ ਦਾਤਾ ਹੈ। ਫਿਰ ਦੇਖੋ, ਲੀਹ ਚੱਲਦੀ ਰਹੀ ਗੁਰੂਆਂ ਦੀ। ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਸਾਹਿਬ ਨੇ ਗੋਇੰਦਵਾਲ ਸਾਹਿਬ ਬਾਉਲੀ ਬਣਾਤੀ, ਜਿੱਥੇ ਸਾਰੇ ਇਸ਼ਨਾਨ ਕਰ ਸਕਦੇ ਸੀਗੇ, ਕਿਸੇ ਦੇ ਉੱਤੇ ਜਾਤ ਪਾਤ ਦੀ ਰੋਕ ਨਹੀਂ ਸੀਗੀ। ਗੁਰੂ ਰਾਮਦਾਸ ਸਾਹਿਬ ਨੇ ਅੰਮ੍ਰਿਤਸਰ ਦਾ ਸਰੋਵਰ ਬਣਾਤਾ, ਜਿੱਥੇ ਇੱਕ ਸੰਤ ਕਹਿੰਦਾ ਸਾਡਾ ਹੁਣ ਕਿ ਇੱਥੇ ਮੱਛੀਆਂ ਹੁੰਦੀਆਂ ਜਾਂ ਡੱਡੂ ਹੁੰਦੇ ਆ। ਤੇ ਮੇਰਾ ਮਤਲਬ ਹੈ ਕਿ ਅਜੇ ਤੱਕ ਇਹ ਸੰਤ ਸਮਝੇ ਹੀ ਨਹੀਂ ਕਿ ਅਸੀਂ ਅਗਵਾਈ ਕੌਮ ਦੀ ਕਰਨੀ ਕਿਵੇਂ ਹੈ। ਇਹ ਤਾਂ ਚੌਥੀ ਪਾਤਸ਼ਾਹੀ ਨੇ ਕਰਤਾ। ਫਿਰ ਪੰਜਵੇਂ ਪਾਤਸ਼ਾਹ ਨੇ ਸਾਨੂੰ ਦਰਬਾਰ ਸਾਹਿਬ ਦੇਤਾ। ਉਹਦੇ ਚਾਰ ਦਰਵਾਜ਼ੇ ਰੱਖੇ ਕਿ ਸਾਰੇ ਅੰਦਰ ਜਾ ਸਕਦੇ ਆ, ਕਿਸੇ ਨੂੰ ਮਨਾਹੀ ਨਹੀਂ ਹੈ। ਤੇ ਉਹਨਾਂ ਨੇ ਸਾਰੇ ਜਿਹੜੇ ਭਗਤ ਸੀਗੇ, 80% ਰੰਗਰੇਟੇ ਸਿੱਖ ਸੀਗੇ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਤੀ। ਹੁਣ ਫਿਰ ਜਾਤ ਪਾਤ ਦਾ ਕੰਮ ਕਿੱਥੇ ਰਹਿ ਗਿਆ? ਆਪਾਂ ਸਾਰੇ ਇੱਕ ਹੈ, ਤਾਂ ਇੱਕ ਬਣ ਕੇ ਚੱਲੀਏ। ਤੇ ਛੇਵੇਂ ਪਾਤਸ਼ਾਹ ਨੇ ਤਖਤ ਦੇਤਾ, ਅਕਾਲ ਤਖਤ, ਜਿੱਥੇ ਤੁਸੀਂ ਸਿਆਸਤ ਵੀ ਕਰ ਸਕਦੇ ਹੋ, ਰੱਬ ਦਾ ਨਾਂ ਉੱਤੇ ਰੱਖ ਕੇ ਥੱਲੇ ਸਿਆਸਤ ਹੁੰਦੀ ਹੈ। ਪਹਿਲਾ ਹੁਕਮਨਾਮੇ 'ਚ ਕਿਹਾ, ਮੈਨੂੰ ਘੋੜੇ ਚਾਹੀਦੇ ਹੈ ਤੇ ਮੈਨੂੰ ਅਸਲਾ ਚਾਹੀਦਾ। ਛੇਵੇਂ ਪਾਤਸ਼ਾਹ ਨੇ।
ਤੇ ਬਿਧੀ ਚੰਦ ਬਾਬੇ ਨੂੰ ਕਿਹਾ ਕਿ ਜਹਾਂਗੀਰ ਬਾਦਸ਼ਾਹ ਦੇ ਦੋ ਘੋੜੇ ਲਾਹੌਰ ਦੇ ਕਿਲ੍ਹੇ ਦੇ ਵਿੱਚ ਹੈ, ਮੈਨੂੰ ਦੋਨੇ ਬਾਦਸ਼ਾਹ ਜਹਾਂਗੀਰ ਦੇ ਘੋੜੇ ਚਾਹੀਦੇ ਹੈ। ਜੇ ਤੁਸੀਂ ਜਾਓਗੇ ਉਸ ਕਿਲ੍ਹੇ ਦੇ ਵਿੱਚ, ਬਹੁਤ ਖੁਸ਼ੀ ਦੇ ਨਾਲ ਉਹ ਮੁਸਲਮਾਨ ਦਿਖਾਉਣਗੇ। ਉਹ ਘੋੜੇ ਕੱਢੇ ਬਾਬਾ ਬਿਧੀ ਚੰਦ ਨੇ। ਦੇਖੋ, ਇਹੋ ਜਿਹਾ ਹੁਕਮ ਤੇ ਇਹੋ ਜਿਹਾ ਬੰਦਾ ਜਿਹਨੇ ਪਾਲਣਾ ਕੀਤੀ। ਹੁਣ ਅਕਾਲ ਤਖਤ ਦਾ ਜਥੇਦਾਰ ਕਹਿ ਦੇ ਕਿ ਆ ਬੀਜੇਪੀ ਤੇ ਬਾਹਰ ਦੇ ਮੁਲਕਾਂ 'ਚ ਸਾਡੇ ਬੰਦੇ ਮਰਵਾਤੇ ਹੈ, ਕੈਨੇਡਾ, ਅਮਰੀਕਾ 'ਚ ਮਰਵਾਉਣ ਲੱਗਿਆ ਸੀ, ਬਰਤਾਨੀਆ, ਪਾਕਿਸਤਾਨ, ਹਰਿਆਣੇ ਤੇ ਪੰਜਾਬ ਦੇ ਵਿੱਚ, ਤੇ ਜਥੇਦਾਰ ਸਾਹਿਬ ਕਹਿ